ਉਹ ਕਹਿੰਦੇ ਜੇ ਇਹੀ ਗੱਲ ਜ਼ਿਮੀਂਦਾਰਾਂ ਨੇ ਧਰਨਾ ਲਾਇਆ ਹੁੰਦਾ, ਸਾਨੂੰ ਤੁਸੀਂ ਲੰਮੇ ਪਾਇਆ ਹੁੰਦਾ। ਜੋ ਪੁਲਿਸ ਦੇ ਨਾਲ ਇਹਨਾਂ ਨੇ ਕੀਤਾ ਵਤੀਰਾ ਵੇਖਿਆ ਹੀ ਹੈ, ਡਲੇ ਮਾਰੇ, ਕੀ ਕੁਛ ਕੀਤਾ ਇਹਨਾਂ ਨੇ, ਬਹੁਤ ਕੁਛ ਕੀਤਾ। ਉਹ ਦੂਜੇ ਘਰ ਇਹਨਾਂ ਨੇ ਭੰਨੇ ਵੀ, ਗੇਟ ਨੂੰ ਭੰਨੇ, ਸਾਰਾ ਕੁਝ ਆਪਾਂ ਵੇਖਿਆ। ਤੇ ਜੇ ਬੰਦੇ ਨੇ ਆਪਦੀ ਸੁਰੱਖਿਆ ਵਾਸਤੇ ਹਥਿਆਰ ਰੱਖਿਆ ਤੇ ਹਵਾਈ ਫਾਇਰ ਕਰਤਾ, ਕਿਸੇ ਦੇ ਲੱਗਿਆ ਨਹੀਂ, ਆਪਾਂ ਵੇਖਿਆ, ਕੋਈ ਇਹ 'ਚ ਗੁਨਾਹ ਵਾਲੀ ਗੱਲ ਤਾਂ ਹੈ ਨਹੀਂ। ਤੇ ਜੇ ਉਹਨਾਂ ਨੇ ਡਲੇ ਮਾਰੇ, ਤਲਵਾਰਾਂ ਦੇ ਨਾਲ, ਕੁਹਾੜੀਆਂ ਦੇ ਨਾਲ ਗੇਟ ਵੱਢੇ ਆ, ਕਾਨੂੰਨੀ ਕਾਰਵਾਈ ਦਾ ਚਾਰ ਸੌ ਬਵੰਜਾ ਦੀ ਧਾਰਾ ਉਹਨਾਂ ਤੇ ਲੱਗਣੀ ਚਾਹੀਦੀ ਆ। ਆਪਣੇ ਬੰਦੇ ਮੈਨੂੰ ਸਮਝ ਨਹੀਂ ਆਉਂਦਾ ਵੀ ਸੱਚੀ ਗੱਲ ਦੇ ਉੱਤੇ ਵੀ ਆਉਣ ਨੂੰ ਤਿਆਰ ਨਹੀਂਗੇ, ਕੈਮਰੇ ਦੇ ਬੋਲਣ ਨੂੰ ਵੀ ਕੋਈ ਤਿਆਰ ਨਹੀਂਗਾ। ਤੇ ਅੱਜ ਵੇਖ ਲਓ, ਅੱਜ ਕਿੰਨੇ ਕੁ ਇੱਥੇ ਇਕੱਠੇ ਹੋਏ ਆ।
ਤੇ ਬਾਈ ਜੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਜਸਕਰਨ ਸਿੰਘ ਬਰਾੜ ਜੀ, ਪਿੰਡ ਲੰਡੇ ਮੇਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਜੀ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਕੋਈ ਰਿਸ਼ਤੇਦਾਰੀ ਹੈ ਜਾਂ?
ਹਾਂਜੀ। ਵੀ ਨਹੀਂ ਜੀ, ਕੋਈ ਰਿਸ਼ਤੇਦਾਰੀ ਨਹੀਂ ਸਾਡੀ। ਜਾਣੀ ਮੈਂ ਤਾਂ ਵੀਡੀਓ ਵੇਖੀਆਂ ਪਹਿਲਾਂ, ਜੋ ਵੀ ਇੱਥੇ ਹੋਇਆ ਉਹ, ਜਾਣੀ ਉਸ ਗੱਲ ਨੂੰ ਵੇਖ ਕੇ ਵੀ ਹੁਣ ਧੱਕਾ ਹੋ ਰਿਹਾ ਇਹ, ਉਹ ਵੇਖ ਕੇ ਅਸੀਂ ਆਏ ਆ ਵੀ ਜਾਣੀ ਕਿ ਵੀ ਜਦੋਂ ਅਸੀਂ ਵੀਡੀਓ ਵੇਖੀ ਅਸੀਂ ਵੀ ਇਹਨਾਂ ਨੇ ਆਪਣਾ ਪਾਣੀ ਦਾ ਕੋਈ ਸੀ ਮਾੜਾ ਮੋਟਾ ਰੌਲਾ, ਜਿਵੇਂ ਜਿਵੇਂ ਵੀਡੀਓ ਵੇਖੀਆਂ ਆਪਾਂ, ਉਹਦੇ 'ਚ ਇਹ ਬਾਈ ਗਮਦੂਰ ਐਪਲੀਕੇਸ਼ਨ ਦੇ ਕੇ ਆਇਆ ਵੀ ਐਸ ਐਚ ਓ ਦੇ ਕੇ ਆਇਆ ਕਿ ਵੀਡੀਓ ਦਫ਼ਤਰ ਦੇ ਕੇ ਆਇਆ। ਉਦੋਂ ਬਾਅਦ ਦੇ ਵਿੱਚ ਉਹ ਜਿਹੜਾ ਸਰਪੰਚ ਹੈ ਕੁਲਦੀਪ, ਉਹ ਬੰਦੇ ਲੈ ਕੇ ਇਹਨਾਂ ਦੇ ਘਰੇ ਆ ਗਿਆ। ਜੋ ਵੀਡੀਓ 'ਚ ਵੇਖਿਆ ਤੇ ਇਹਨਾਂ ਦਾ ਬੰਦਾ ਵੀ ਘਰੇ ਕੋਈ ਹੈ ਨਹੀਂ ਸੀ, ਬੁੜੀਆਂ ਹੀ ਸੀਗੀਆਂ। ਚਾ ਜੋ ਕੁਝ ਵੀ ਉੱਥੇ ਉਹ ਬੋਲੇ, ਬੁਰਾ ਭਲਾ ਬੋਲੇ, ਇਹ ਬੁੜੀਆਂ ਨੇ ਕੁਝ ਨਹੀਂ ਕਿਹਾ, ਚਲੋ ਉਹ ਮੁੜ ਗਏ। ਉਹਨਾਂ ਨੇ ਜਾ ਕੇ ਧਰਨਾ ਲਾ ਲਿਆ। ਇਹਨਾਂ ਨੇ ਕੋਈ ਦਖਲਅੰਦਾਜ਼ੀ ਨਹੀਂ ਦਿੱਤੀ ਕਿਸੇ ਪਿੰਡ ਦੇ ਬੰਦੇ ਨੇ, ਜ਼ਿਮੀਂਦਾਰ ਭਰਾ ਨੇ ਵੇਖੀ ਗਏ ਆਪਾਂ। ਉਦੋਂ ਬਾਅਦ ਚ ਐਸਐਚਓ ਆਇਆ, ਐਸਐਚਓ ਨੇ ਗੱਲ ਕੀਤੀ ਆ ਕੇ ਵੀ ਤੁਸੀਂ ਧਰਨਾ ਚੱਕੋ, ਜੋ ਵੀ ਗੱਲ ਆ ਵੀ ਪਹਿਲਾਂ ਤਾਂ ਉਹ ਕਹਿੰਦੇ ਦਰਖਾਸਤ ਤੁਹਾਡੇ ਤੇ ਆਈ, ਫਿਰ ਪਰਚਾ ਤੁਹਾਡੇ ਤੇ ਬਣਦਾ। ਹੁਣ ਜੋ ਵੀ ਸੁਣਿਆ ਹੀ ਆਪਾਂ ਐਸਐਚਓ ਨੇ ਬਿਲਕੁਲ ਸੁਣਨ ਵਾਲੀ ਗੱਲ ਕੀਤੀ ਹੈ। ਉਹ ਕਹਿੰਦੇ ਜੇ ਇਹੀ ਗੱਲ ਜ਼ਿਮੀਂਦਾਰਾਂ ਨੇ ਧਰਨਾ ਲਾਇਆ ਹੁੰਦਾ, ਸਾਨੂੰ ਤੁਸੀਂ ਲੰਮੇ ਪਾਇਆ ਹੁੰਦਾ। ਉਹ ਕਹਿੰਦੇ ਵੀ ਇਹ ਗੱਲ ਮੈਂ ਵੀ ਖੁਦ ਐਸੀ ਪਰਿਵਾਰ ਦੇ ਵਿੱਚੋਂ, ਇਹੋ ਜਿਹੀ ਗੱਲ ਨਹੀਂ ਕੋਈ। ਉਹਨੇ ਬਿਲਕੁਲ ਗੱਲ ਕੀਤੀ ਜਿਹੜੀ ਸੋਲਾਂ ਨੇ ਕੀਤੀ ਸਹੀ। ਉਦੋਂ ਬਾਅਦ ਦੇ ਵਿੱਚ ਜੋ ਪੁਲਿਸ ਦੇ ਨਾਲ ਇਹਨਾਂ ਨੇ ਕੀਤਾ ਵਤੀਰਾ ਵੇਖਿਆ ਹੀ ਹੈ, ਡਲੇ ਮਾਰੇ, ਕੀ ਕੁਛ ਕੀਤਾ ਇਹਨਾਂ ਨੇ, ਬਹੁਤ ਕੁਛ ਕੀਤਾ। ਐਸਐਚਓ ਨੇ ਫਿਰ ਵੀ ਇੰਨਾ ਸਟੈਂਡ ਲਿਆ, ਜਦੋਂ ਉਹ ਉਹ ਕਹਿੰਦਾ ਹੁਣ ਘਰ ਨੂੰ ਪੈਣਗੇ, ਉਹਦੇ ਐਸਐਚਓ ਵੀ ਫੱਟੜ ਹੋਇਆ, ਉਹ ਕਹਿੰਦਾ ਘਰ ਨੂੰ ਪੈਣਗੇ, ਮੂਹਰੇ ਅੜਿਆ। ਉਹ ਦੂਜੇ ਘਰ ਇਹਨਾਂ ਨੇ ਭੰਨੇ ਵੀ, ਗੇਟ ਨੂੰ ਭੰਨੇ, ਸਾਰਾ ਕੁਝ ਆਪਾਂ ਵੇਖਿਆ। ਤੇ ਜੇ ਬੰਦੇ ਨੇ ਆਪਦੀ ਸੁਰੱਖਿਆ ਵਾਸਤੇ ਹਥਿਆਰ ਰੱਖਿਆ ਤੇ ਹਵਾਈ ਫਾਇਰ ਕਰਤਾ, ਕਿਸੇ ਦੇ ਲੱਗਿਆ ਨਹੀਂ, ਆਪਾਂ ਵੇਖਿਆ, ਕੋਈ ਇਹ 'ਚ ਗੁਨਾਹ ਵਾਲੀ ਗੱਲ ਤਾਂ ਹੈ ਨਹੀਂ। ਜੇ ਕੋਈ ਬਣਦੀ ਵੀ ਆ ਤੇ ਆਪਾਂ ਤਿਆਰ ਆ ਭੁਗਤਣ ਨੂੰ, ਜੇ ਉਹਦੇ 'ਚ ਬਣਦਾ ਕੁਛ। ਤੇ ਜੇ ਉਹਨਾਂ ਨੇ ਡਲੇ ਮਾਰੇ, ਤਲਵਾਰਾਂ ਦੇ ਨਾਲ, ਕੁਹਾੜੀਆਂ ਦੇ ਨਾਲ ਗੇਟ ਵੱਢੇ ਆ, ਕਾਨੂੰਨੀ ਕਾਰਵਾਈ ਦਾ ਚਾਰ ਸੌ ਬਵੰਜਾ ਦੀ ਧਾਰਾ ਉਹਨਾਂ ਤੇ ਲੱਗਣੀ ਚਾਹੀਦੀ ਆ। ਘਰੇ ਆਏ ਚੱਲ ਕੇ ਚਾਰ ਸੌ ਬਵੰਜਾ ਹੀ ਲੱਗਦੀ ਆ, ਪਰ ਪੁਲਿਸ ਨੇ ਲਾਈ ਵੀ ਸੀ। ਪੁਲਿਸ ਨੇ ਆਪਦੇ ਤੌਰ ਤੇ ਚੱਕ ਲਏ ਬੰਦੇ, ਪੁਲਿਸ ਨੇ ਨੂੰ ਉਹਨਾਂ ਨੇ ਕੁੱਟਿਆ, ਪੁਲਿਸ ਨੇ ਗਰਮੀ ਦੇ ਨਾਲ ਬੰਦੇ ਚੱਕ ਲਏ ਆਪਦੇ ਤੌਰ ਤੇ, ਇਹਨਾਂ ਨੇ ਤਾਂ ਕਿਸੇ ਨੇ ਨਾ ਕਿਹਾ। ਹੁਣ ਵੇਖੋ ਵੀ ਉਹਨਾਂ ਨੇ ਯੂਨੀਅਨ ਆ ਗਈਆਂ, ਉਹਨਾਂ ਨੇ ਇਕੱਠੇ ਹੋ ਕੇ ਯੂਨੀਅਨ ਆ ਗਈਆਂ, ਉਹ ਜਾਤੀ ਦਾ ਉਹਨਾਂ ਨੇ ਬਣਾ ਲਿਆ ਆਪਣਾ। ਸਾਡੇ ਪਿੰਡ ਦੇ ਵਿੱਚ ਵੀ ਸਾਡਾ ਕਿਸੇ ਨਾਲ ਵੀ ਵੈਰ ਵਿਰੋਧ ਨਹੀਂਗਾ, ਨਾ ਕਿਸੇ ਦਾ ਹੋ, ਨਾ ਅਸੀਂ ਕਰਦੇ ਹਾਂ ਜ਼ਿਮੀਂਦਾਰ ਭਰਾ ਕਿਸੇ ਦੇ ਨਾਲ ਵੀ ਨਹੀਂ ਕਰਦੇਗੇ। ਤੇ ਉਹਨਾਂ ਨੇ ਜਾਤੀ ਦਾ ਮੁੱਦਾ ਬਣਾ ਕੇ ਸਾਰਾ ਕੁਝ ਉਹਨਾਂ ਨੇ ਕੀਤਾ ਇਹ। ਤੇ ਆਪਣੇ ਬੰਦੇ ਮੈਨੂੰ ਸਮਝ ਨਹੀਂ ਆਉਂਦਾ ਵੀ ਸੱਚੀ ਗੱਲ ਦੇ ਉੱਤੇ ਵੀ ਆਉਣ ਨੂੰ ਤਿਆਰ ਨਹੀਂਗੇ, ਕੈਮਰੇ ਦੇ ਬੋਲਣ ਨੂੰ ਵੀ ਨਹੀਂ ਕੋਈ ਤਿਆਰ ਨਹੀਂਗਾ। ਤੇ ਅੱਜ ਵੇਖ ਲਓ, ਅੱਜ ਕਿੰਨੇ ਕੁ ਇੱਥੇ ਇਕੱਠੇ ਹੋਏ ਆਪਾਂ।
ਆਪਾਂ ਨੂੰ ਇਕੱਠੇ ਹੋ ਕੇ ਇਹ ਮੁੱਦੇ ਤੇ ਵਿਚਾਰ ਕਰਨੀ ਚਾਹੀਦੀ ਹੈ।
ਬਿਲਕੁਲ ਜੀ।
ਇਹ ਹੁਣ ਬਾਈ ਹੁਣ ਉਹਦੇ ਉਹਨਾਂ ਨੂੰ ਧੱਕਾ ਹੋ ਰਿਹਾ ਇਹ ਪਰਿਵਾਰ ਨਾਲ ਬਿਲਕੁਲ, ਜੋ ਕੁਝ ਆਪਾਂ ਵੇਖਿਆ ਉਹਦੇ ਵਿੱਚ। ਜੇ ਕੋਈ ਗਲਤ ਗੱਲ ਆ ਤਾਂ ਮੈਨੂੰ ਦੱਸ ਦਿਓ।